Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਾਕ ਪੰਜਾਬੀ ਉੱਤੇ। ਸੋ ਅੱਜ ਦੀ ਵੀਡੀਓ ਦੋਸਤੋ ਬਹੁਤ ਹੀ ਇੱਕ ਐਸੀ ਜਾਣਕਾਰੀ ਦਵਾਂਗੇ ਤੁਹਾਨੂੰ ਜੋ ਕਿ ਤੁਸੀਂ ਪਹਿਲਾਂ ਕਦੇ ਵੀ ਨਹੀਂ ਸੁਣੀ ਹੋਣੀ। ਗੱਲਬਾਤ ਕਰਾਂਗੇ ਦੋਸਤੋ ਸਿੱਖਾਂ ਨੂੰ ਜਰਾਇਮ ਪੇਸ਼ਾ ਕਦੋਂ ਤੇ ਕਿਸ ਨੇ ਕਿਹਾ ਔਰ ਇਹ ਐਕਟ ਵੀ ਲਾਗੂ ਹੋਇਆ, ਸਾਰੀ ਗੱਲਬਾਤ ਦੱਸਾਂਗੇ ਤੁਹਾਨੂੰ A to Z। ਔਰ ਹਿੰਦੂ ਪਰਿਵਾਰ ਚੋਂ ਇੱਕ ਲੜਕਾ ਸਿੱਖ ਬਣਨ ਵਾਲੀ ਗੱਲ ਇਹ ਕਿਹਨੇ ਕਹੀ, ਕਿਵੇਂ ਗੱਲ ਚੱਲੀ, ਸਾਰੀਆਂ ਗੱਲਾਂ ਸੁਣਨ ਵਾਲੀਆਂ ਏ, ਤੁਹਾਡੀਆਂ ਅੱਖਾਂ ਖੁੱਲ੍ਹ ਜੂਗੀਆਂ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਿਓ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਆਪਣਾ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਿਓ। ਦਸੰਬਰ 1929 ਚ ਸਰਬ ਹਿੰਦ ਸਿੱਖ ਕਾਨਫਰੰਸ ਤੇ ਕਾਂਗਰਸ ਦੇ ਆਲ ਇੰਡੀਆ ਸਮਾਗਮ ਲਾਹੌਰ 'ਚ ਹੋਏ। ਤਾਂ ਸਿੱਖ ਕਾਨਫਰੰਸ ਸਮੇਂ 5 ਲੱਖ ਸਿੱਖਾਂ ਨੇ ਉਸ ਸਮਾਗਮ 'ਚ ਹਿੱਸਾ ਲਿਆ, ਜਿਹਦੀ ਅਗਵਾਈ ਬਾਬਾ ਖੜਕ ਸਿੰਘ ਨੇ ਹਾਥੀ ਉੱਤੇ ਬਹਿ ਕੇ ਕੀਤੀ ਸੀ, ਜਿਹਤੋਂ ਪਿੱਛੋਂ ਕਾਂਗਰਸ ਦੀ ਹੋਈ ਕਾਨਫਰੰਸ ਬਹੁਤ ਹੀ ਮੱਧਮ ਤੇ ਸਿੱਖਾਂ ਦੇ ਮੁਕਾਬਲੇ ਉੱਤੇ ਬਹੁਤ ਫਿੱਕੀ ਪੈ ਗਈ ਸੀ। ਤਾਂ ਇਸ ਦੇ ਬਾਰੇ ਲੰਡਨ ਦੇ ਦਾ ਟਾਈਮਜ਼ ਇਸ ਅਖਬਾਰ ਨੇ ਲਿਖਿਆ ਕਿ ਸਿੱਖ ਕਾਨਫਰੰਸ ਦੇ ਮਨੁੱਖੀ ਇਕੱਠ ਦੇ ਬਹੁਤ ਹੀ ਦਿਲ ਖਿੱਚਵੇਂ ਤੇ ਪ੍ਰਭਾਵਸ਼ਾਲੀ ਦ੍ਰਿਸ਼ ਨੇ ਕਾਂਗਰਸ ਦੇ ਦਿਖਾਵੇ ਨੂੰ ਮਾਤ ਪਾਤੀ। ਉਸ ਸਿੱਖ ਇਕੱਠ ਨੇ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੂੰ ਪ੍ਰਭਾਵਿਤ ਹੀ ਨਹੀਂ ਕਰਿਆ, ਸਗੋਂ ਨਾਲ ਹੀ ਸੋਚਣ ਤੇ ਆਪਣੀ ਵਕਤੀ ਨੀਤੀ ਦੇ ਦਾਅ ਪੇਚਾਂ ਨੂੰ ਲਚਕਦਾਰ ਕਰਨ ਲਈ ਮਜਬੂਰ ਵੀ ਕਰਤਾ ਕਿ ਉਹ ਸਿੱਖਾਂ ਨੂੰ ਕਾਂਗਰਸ ਨਾਲ ਮਿਲਵਰਤਨ ਕਰਨ ਅਤੇ ਸਾਥ ਦੇਣ ਲਈ ਪਤਿਆਉਣ ਤੇ ਮਨਾਉਣ। ਪੰਡਤ ਮਦਨ ਮੋਹਨ ਮਾਲਵੀਆ ਨੇ ਤਾਂ ਇੱਥੋਂ ਤੱਕ ਕਿਹਾ ਕਿ ਜੇਕਰ ਭਾਰਤ ਨੂੰ ਛੇਤੀ ਆਜ਼ਾਦ ਕਰਾਉਣਾ ਤੇ ਸਿੱਖਾਂ ਦੀ ਬਹਾਦਰੀ ਤੇ ਸਭ ਤੋਂ ਅੱਗੇ ਹੋ ਕੇ ਸ਼ਹੀਦੀਆਂ ਦੇਣ ਤੇ ਸੰਘਰਸ਼ ਦੀ ਪ੍ਰਸ਼ੰਸਾ ਕਰਨੀ ਹੈ ਤਾਂ ਹਿੰਦੂ ਪਰਿਵਾਰਾਂ ਨੂੰ ਆਪਣਾ ਇੱਕ ਇੱਕ ਲੜਕਾ ਸਿੱਖ ਬਣਾਉਣਾ ਚਾਹੀਦਾ। ਹੁਣ ਇੱਦਾਂ ਵੀ ਲੱਗਦਾ ਕਿ ਅੰਗਰੇਜ਼ਾਂ ਨੇ ਕੁਝ ਜਿਹੜੇ ਆ ਕਾਂਗਰਸੀ ਸ਼ੈਤਾਨ ਸੀ, ਇਹਨਾਂ ਦੀ ਸਲਾਹ ਦੇ ਨਾਲ ਪਹਿਲਾਂ ਭਾਰਤ ਦੇ ਕਈ ਕਬੀਲਿਆਂ ਤੇ ਕੁਝ ਸਿੱਖਾਂ ਨੂੰ ਜਰਾਇਮ ਪੇਸ਼ਾ ਐਲਾਨਿਆ, ਪਰ ਆਜ਼ਾਦੀ ਦੇ ਮਿਲਦੇ ਸਾਰ ਹੀ ਭਾਰਤੀ ਹੋਮ ਮੰਤਰਾਲੇ ਤੋਂ ਸੂਬਿਆਂ ਨੂੰ ਆਰਡਰ ਆ ਗਏ ਕਿ ਸੂਬਿਆਂ ਵਿੱਚ ਕੁਝ ਕਬੀਲਿਆਂ ਤੇ ਸਿੱਖਾਂ ਨੂੰ ਜਰਾਇਮ ਪੇਸ਼ਾ ਲੇਬਲ ਥੱਲੇ ਰੱਖਣਾ ਹੈ। ਕਾਂਗਰਸ ਦੀ ਇਹ ਦੇਖੋ ਕਿੱਡੀ ਵੱਡੀ ਨੀਚ ਹਰਕਤ ਸੀਗੀ। ਪੰਜਾਬ ਦੇ ਡੀਸੀਆਂ ਨੂੰ ਵੀ ਹਦਾਇਤਾਂ ਆਈਆਂ, ਜਿਨ੍ਹਾਂ ਸੰਬੰਧੀ ਸਰਦਾਰ ਕਪੂਰ ਸਿੰਘ ਨੇ ਆਪਣੀ ਸਾਚੀ ਸਾਖੀ ਪੁਸਤਕ 'ਚ ਲਿਖਦਾ ਹੈ। ਉਹ ਕਹਿੰਦਾ ਇਹਨਾਂ ਹਦਾਇਤਾਂ ਦੀ ਕੁਚੇਸ਼ਟਾ ਤੇ ਕੁਟਲ ਉਦੇਸ਼ ਤੀਜੇ ਦਿਨ ਹੀ ਉਜਾਗਰ ਹੋ ਗਿਆ ਜਦੋਂ ਡੀਸੀ ਨੂੰ ਇੱਕ ਗੁਪਤ ਪੱਤਰ ਮਿਲਿਆ। ਇਹ ਗੁਪਤ ਪੱਤਰ ਨੰਬਰ ਐਗਜ਼ੈਕਟਿਵ D 11/7 ਮਿਤੀ 10 ਅਕਤੂਬਰ 1947 ਸਰਕਾਰੀ ਨੀਤੀ ਸੰਬੰਧੀ ਹੈ ਔਰ ਇਹਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਹਦਾਇਤ ਕੀਤੀ ਗਈ ਸਿੱਖ ਸਮੁੱਚੇ ਤੌਰ ਤੇ ਜਮਾਂਦਰੂ ਫਸਾਦੀ ਅਤੇ ਜਰਾਇਮ ਪੇਸ਼ਾ ਲੋਕ ਨੇ, ਇਹ ਸੂਬੇ ਦੇ ਅਮਨ ਪਸੰਦ ਹਿੰਦੂਆਂ ਲਈ ਖਤਰੇ ਭਰੀ ਵੰਗਾਰ ਬਣੇ ਹੋਏ ਨੇ। ਡਿਪਟੀ ਕਮਿਸ਼ਨਰ ਇਹਨਾਂ ਦੇ ਵਿਰੁੱਧ ਵਿਸ਼ੇਸ਼ ਸਾਧਨ ਅਪਣਾਉਣ।
ਜ਼ਿਲ੍ਹਿਆਂ 'ਚ ਅਮਨ ਕਾਨੂੰਨ ਸਥਾਪਿਤ ਕਰਨ ਦੀ ਨੀਤੀ ਬਾਰੇ ਵੀ ਇਹ ਬੇਲੋੜਾ ਸੁਝਾਅ ਦਿੱਤਾ ਗਿਆ ਕਿ ਸਿੱਖਾਂ ਨੂੰ ਬੇਕਾਨੂੰਨੀ ਦੇ ਰਾਹ ਪਾਉਣ ਵਾਲੀਆਂ ਉਹਨਾਂ ਦੀਆਂ ਇਹ ਜਮਾਂਦਰੂ ਪ੍ਰਬਲ ਰੁਚੀਆਂ ਨੇ, ਜਿਨ੍ਹਾਂ ਦਾ ਝੁਕਾਅ ਇਸਤਰੀ ਹਰਨ ਅਤੇ ਲੁੱਟਮਾਰ ਵੱਲ ਹੈ। ਉਹ ਕਹਿੰਦਾ ਕਿ ਇਹ ਲਿਖਤੀ ਨੀਤੀ ਜਲੰਧਰ ਵਿਖੇ 8 ਅਕਤੂਬਰ 1947 ਨੂੰ ਦਿੱਤੀਆਂ ਗਈਆਂ ਅਸੀਮ ਅਤੇ ਜ਼ਬਾਨੀ ਹਦਾਇਤਾਂ ਦੇ ਪ੍ਰਕਾਸ਼ 'ਚ ਅਰਥਾਈ ਅਤੇ ਵਿਆਖਿਆਈ ਜਾਣੀ ਸੀ। ਇੱਥੇ ਦੋਸਤੋ ਕਪੂਰ ਸਿੰਘ ਨੇ ਇਸ ਗੱਲ ਦਾ ਲਿਖਤੀ ਰੂਪ ਦੇ ਵਿੱਚ ਵੀ ਵਿਰੋਧ ਜ਼ਾਹਰ ਕੀਤਾ ਸੀਗਾ। ਹੁਣ ਅਬਦਾਲੀ, ਜ਼ਕਰੀਆ ਖਾਨ, ਮੁਗਲ ਤੇ ਉਹਨਾਂ ਦੇ ਸਹਿਚਾਰੀ ਤੇ ਉਹਨਾਂ ਦੇ ਸਥਾਨਕ ਮੁਸਲਮ ਹਾਕਮ ਸਿੱਖਾਂ ਨੂੰ ਅਧੀਨ ਕਰਨ ਤੇ ਉਹਨਾਂ ਦੇ ਖਾਤਮੇ ਲਈ ਹਰ ਤਰ੍ਹਾਂ ਦੇ ਹੱਥਕੰਡੇ ਵਰਤਦੇ ਰਹੇ ਤੇ ਉਹਨਾਂ ਤੇ ਅਕਹਿ ਤੇ ਅਸਹਿ ਅੱਤਿਆਚਾਰ ਢਾਉਂਦੇ ਰਹੇ। ਪਰ ਉਹਨਾਂ ਮੁਸਲਮ ਹਾਕਮਾਂ ਨੇ ਸਿੱਖਾਂ ਦੀ ਅਦੁੱਤੀ ਬੁਲੰਦ ਹੌਸਲਿਆਂ, ਜਾਗਦੀਆਂ ਜ਼ਮੀਰਾਂ, ਰੌਸ਼ਨ ਦਿਮਾਗ ਤੇ ਉੱਚ ਪਾਏ ਦੀ ਨੈਤਿਕਤਾ, ਆਪਣੀ ਅਣਖ ਅਤੇ ਹੋਂਦ ਲਈ ਡਟਣ ਤੇ ਹਰ ਨਿਤਾਣੇ ਤੇ ਦੱਬੇ ਕੁਚਲੇ ਦੇ ਹੱਕ 'ਚ ਖੜਨ ਆਦਿ ਦੀ ਸਦਾ ਹੀ ਪ੍ਰਸ਼ੰਸਾ ਕੀਤੀ। ਪਰ ਇਹਦੇ ਉਲਟ ਸਿੱਖਾਂ ਤੇ ਸਿੱਖ ਪੰਥ ਦੇ ਸਮਾਜਿਕ ਤੌਰ ਤੇ ਅੰਗ ਸੰਗ ਰਹਿਣ ਵਾਲੇ ਕਹਿ ਲਈਏ ਵੀ ਇਸ ਦੇਸ਼ ਦੀ ਕਾਂਗਰਸ ਸਰਕਾਰ ਨੇ ਘਟੀਆ ਤੇ ਅਕ੍ਰਿਤਘਣ ਫਿਰਕੇ ਨੇ ਸਿੱਖਾਂ ਦੇ ਸਿੱਖ ਪੰਥ ਨੂੰ ਅਸ਼ੀਲ ਅਤੇ ਅਤਿ ਨੀਚ ਸ਼ਬਦਾਵਲੀ ਨਾਲ ਬਦਨਾਮ, ਅਪਮਾਨਿਤ ਤੇ ਕਮਜ਼ੋਰ ਕਰਨ ਲਈ ਇਹ ਕਹਿ ਲਈਏ ਵੀ ਜਰਾਇਮ ਪੇਸ਼ਾ ਇਹਨਾਂ ਨੇ ਸਾਨੂੰ ਗਰਦਾਨਿਆ। ਤਾਂ ਅੰਗਰੇਜ਼ਾਂ ਵਿਰੁੱਧ ਜੰਗੇ ਆਜ਼ਾਦੀ 'ਚ ਸਭ ਤੋਂ ਵੱਧ ਅਹਿਮ ਰੋਲ ਅਦਾ ਕਰਨ ਵਾਲੇ ਸਿੱਖਾਂ ਨੂੰ ਕਈ ਇਹਨਾਂ ਦੇ ਕਾਂਗਰਸੀ ਇਤਿਹਾਸਕਾਰਾਂ ਤੇ ਸਰਕਾਰਾਂ ਨੇ ਯੋਗ ਸਥਾਨ ਤੇ ਮਾਨਤਾ ਹੀ ਨਹੀਂ ਦਿੱਤੀ। ਹੁਣ ਭਾਰਤ ਦੇ ਦੂਜੇ ਸੂਬਿਆਂ ਦੇ ਸਕੂਲੀ ਤੇ ਕਾਲਜੀ ਜਿਹੜੇ ਪਾਠਕ੍ਰਮ ਹੈ, ਇਹਨਾਂ ਵਿੱਚ ਵੀ ਸਿੱਖ ਇਤਿਹਾਸ ਨੂੰ ਨਜ਼ਰਅੰਦਾਜ਼ ਕੀਤਾ ਗਿਆ। ਹੁਣ ਤੱਕ ਤੁਹਾਨੂੰ ਪੜ੍ਹਾਇਆ ਹੀ ਨਹੀਂ ਗਿਆ ਸਿੱਖ ਇਤਿਹਾਸ। ਲੇਕਿਨ ਅੱਜ ਦੇ ਸਮੇਂ ਵਿੱਚ ਦੋਸਤੋ ਬੀਜੇਪੀ ਨੇ, ਚਲੋ ਜੋ ਮਰਜ਼ੀ ਹੈ, ਬੀਜੇਪੀ ਨੇ ਪੂਰੇ ਦੇਸ਼ 'ਚ ਐਲਾਨ ਕੀਤਾ ਸਿੱਖ ਇਤਿਹਾਸ ਪੜ੍ਹਾਉਣ ਦਾ। ਹੁਣ ਆਪਣਾ ਸਿੱਖ ਇਤਿਹਾਸ ਹੈ ਇਹ ਸਾਰੇ ਦੇਸ਼ ਦੇ ਵਿੱਚ ਸਪੈਸ਼ਲ ਤੌਰ 'ਤੇ ਪੜ੍ਹਾਇਆ ਜਾਣਾ ਹੈ। ਹਾਂਜੀ, ਤਾਂ ਆਜ਼ਾਦੀ ਦੇ ਸੰਗਰਾਮ 'ਚ ਕੁਝ ਕੁ ਪੰਨੇ ਹੀ ਲਿਖੇ ਤੇ ਹਜ਼ਾਰਾਂ ਹੀ ਗਦਰੀਆਂ ਨੂੰ ਆਜ਼ਾਦੀ ਦੇ ਇਤਿਹਾਸ 'ਚ ਕੋਈ ਥਾਂ ਨਹੀਂ ਦਿੱਤੀ ਗਈ ਇਹਨਾਂ ਨੇ, ਕਾਂਗਰਸ ਸਰਕਾਰ ਨੇ, ਕਿਉਂਕਿ ਸਭ ਤੋਂ ਵੱਧ ਰਾਜ ਇਹਨਾਂ ਕਾਂਗਰਸ ਸਰਕਾਰ ਨੇ ਕੀਤਾ, ਕਿਉਂਕਿ 70 ਸਾਲ ਇਸ ਸਰਕਾਰ ਨੇ ਹੀ ਰਾਜ ਕੀਤਾ ਤੇ ਇਹਨੇ ਹੀ ਕਾਨੂੰਨ ਬਣਾਏ ਹੈ A to Z, ਤੇ ਇਹਨਾਂ ਦੇ ਰਾਜਾਂ ਦੇ ਵਿੱਚ ਆਪਾਂ ਨੂੰ ਕਹਿ ਲਈਏ ਵੀ ਦਬਲਿਆ ਕੁਚਲਿਆ ਗਿਆ ਕਾਂਗਰਸ ਦੇ ਰਾਜ ਦੇ ਵਿੱਚ। ਕਾਂਗਰਸ ਹਮੇਸ਼ਾ ਤੋਂ ਹੀ ਸਿੱਖਾਂ ਦੀ ਵਿਰੋਧੀ ਪਾਰਟੀ ਹੈ, ਸਿੱਖਾਂ ਦੀ ਵੈਰੀ ਪਾਰਟੀ ਹੈ ਇਹ। ਤਾਂ ਦੋਸਤੋ ਮੋਂਟੈਗੋ ਚੈਮਸਫੋਰਡ ਰਿਪੋਰਟ ਹੈ ਇੱਕ 1918 ਦੇ ਵਿੱਚ, ਇਹਦੇ ਵਿੱਚ ਲਿਖਿਆ ਕਿ ਪੰਜਾਬ ਦੇ ਸਿੱਖ ਨਿਵੇਕਲੇ ਅਤੇ ਅਹਿਮ ਲੋਕ ਹੈ, ਫੌਜ ਦੇ ਬਹਾਦਰ ਅਤੇ ਬੜੇ ਕੀਮਤੀ ਮੈਂਬਰ ਹੈ, ਪਰ ਉਹ ਹਰ ਥਾਂ ਘੱਟ ਗਿਣਤੀ ਵਿੱਚ ਨੇ ਅਤੇ ਤਜਰਬੇ ਨੇ ਪ੍ਰਗਟ ਕੀਤਾ ਕਿ ਉਹਨਾਂ ਦੀ ਕਿਸੇ ਥਾਂ ਵੀ ਨੁਮਾਇੰਦਗੀ ਨਹੀਂ ਹੈ। ਸਿੱਖਾਂ ਤੇ ਸਿਰਫ ਸਿੱਖਾਂ ਲਈ ਅਸੀਂ ਉਸ ਸਿਸਟਮ ਨੂੰ ਵਧਾਉਣ, ਲਾਗੂ ਕਰਨ ਦਾ ਸੁਝਾਅ ਦੇ ਰਹੇ ਹਾਂ ਜੋ ਸਿਸਟਮ ਮੁਸਲਮਾਨਾਂ ਦੀ ਨੁਮਾਇੰਦਗੀ ਲਈ ਲਿਆਂਦਾ ਹੈ। ਅੰਗਰੇਜ਼ ਹਾਕਮ ਦੀਆਂ ਤਕਰੀਬਨ ਸਭ ਅਹਿਮ ਰਿਪੋਰਟਾਂ, ਜਿਵੇਂ ਕਿ Government India Act 1919, Simon Commission report 1930, Riismey MacDonald Communal Award 1932, Government India Act 1935। ਇਹਨਾਂ ਨੇ ਸਿੱਖਾਂ ਦੀ ਵਿਲੱਖਣ ਹੋਣ ਦਾ ਵਰਣਨ ਕੀਤਾ। ਸਿੱਖਾਂ ਦੇ ਦੋ ਨੁਮਾਇੰਦੇ ਰਾਊਂਡ ਟੇਬਲ ਕਾਨਫਰੰਸ 1931, ਕ੍ਰਿਪਸ ਮਿਸ਼ਨ 1942 ਚ, ਕੈਬਨਿਟ ਮਿਸ਼ਨ ਟਾਕਸ 1946 ਚ ਰੱਖੇ ਗਏ ਸਨ। ਸਿੱਖਾਂ ਨੇ ਕੈਬਨਿਟ ਮਿਸ਼ਨ ਦੀਆਂ ਸਿਫਾਰਸ਼ਾਂ ਬਾਰੇ ਆਪਣੀ ਨਾ ਤਸੱਲੀ ਪ੍ਰਗਟ ਕੀਤੀ ਸੀ ਤੇ ਫਿਰ ਪਿੱਛੋਂ ਅੰਗਰੇਜ਼ੀ ਹਾਕਮ ਨੇ ਸਵੀਕਾਰ ਕੀਤਾ ਸੀ ਕਿ ਅਗਾਂਹ ਨੂੰ ਸਿੱਖਾਂ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾਵੇਗਾ। ਕੁਝ ਤੱਥਾਂ ਤੋਂ ਸੰਕੇਤ ਮਿਲਦੇ ਕਿ 1931 ਦੀ ਰਾਊਂਡ ਟੇਬਲ ਕਾਨਫਰੰਸ ਵਿੱਚ ਵੀ ਸਿੱਖਾਂ ਦੇ ਨੁਮਾਇੰਦੇ ਸ਼ਾਮਲ ਸਨ। ਅੰਗਰੇਜ਼ਾਂ ਨੇ ਤਾਂ ਆਜ਼ਾਦੀ ਦੇਣ ਤੋਂ ਪਹਿਲਾਂ ਜਾਂ ਆਪਣੀ ਹਕੂਮਤ ਦੇ ਪ੍ਰਬੰਧ ਨੂੰ ਖਤਮ ਕਰਨ ਤੋਂ ਪਹਿਲਾਂ ਸਿੱਖ ਨੁਮਾਇੰਦਿਆਂ ਅੱਗੇ ਤਿੰਨ ਵਾਰ ਬੜੇ ਠੋਸ ਤਜਵੀਜ਼ਾਂ ਪੇਸ਼ ਕੀਤੀਆਂ ਜੋ ਸਿੱਖਾਂ ਦੇ ਹਿੱਤਾਂ ਵਾਲੀਆਂ ਸਨ। ਪਰ ਬੜੀ ਤਰਾਸਦੀ ਦੀ ਗੱਲ ਹੈ ਕਿ ਸਿੱਖ ਆਗੂ ਉਹਨਾਂ ਤਜਵੀਜ਼ਾਂ ਜਾਂ ਉਹਨਾਂ ਵਿੱਚੋਂ ਇੱਕ ਤਜਵੀਜ਼ ਨੂੰ ਵੀ ਆਪਣੇ ਹਿੱਤਾਂ ਲਈ ਯੋਗ ਢੰਗ ਨਾਲ ਅਪਣਾ ਨਹੀਂ ਸਕੇ। ਸ਼ਾਇਦ ਕਾਂਗਰਸ ਦੀ ਲੀਡਰਸ਼ਿਪ ਦੀ ਵਿਉਂਤਬੰਦ ਚਾਲ ਨੂੰ ਸਮਝ ਨਹੀਂ ਸਕੇ। ਦਰਅਸਲ ਉਹ ਕਾਂਗਰਸ ਦੇ ਪ੍ਰਮੁੱਖ ਨੇਤਾਵਾਂ ਗਾਂਧੀ ਤੇ ਨਹਿਰੂ ਦੇ ਪਲੇਚੇ 'ਚ ਫਸ ਗਏ ਕਿ ਉਹ ਨੇਤਾ ਤੇ ਕਾਂਗਰਸ ਪਾਰਟੀ 47 ਤੋਂ ਪਿੱਛੋਂ ਸਿੱਖਾਂ ਨੂੰ ਭਾਰਤ ਵਿੱਚ ਇਲਾਕਾ ਦੇਣਗੇ ਜੋ ਸਿੱਖਾਂ ਦੀ ਇੱਛਾ ਅਨੁਸਾਰ ਹੋਊਗਾ ਤੇ ਜਿੱਥੇ ਉਹ ਵੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਜਦੋਂ ਕਿ ਉਹ ਵਚਨ ਕੋਈ ਵਚਨ ਨਹੀਂ ਸੀ, ਬਲਕਿ ਸਿੱਖਾਂ ਨੂੰ ਆਪਣੀ ਗ੍ਰਿਫਤ ਵਿੱਚ ਰੱਖਣ ਦਾ ਇੱਕ ਢਕੌਂਸਲਾ ਸੀ। ਨੇਤਾ ਲੋਕ ਜ਼ਬਾਨੀ ਵਾਅਦਿਆਂ ਰਾਹੀਂ ਸਮਾਂ ਟਪਾਉਣਾ ਚਾਹੁੰਦੇ ਸਨ। ਇੱਦਾਂ ਨਹਿਰੂ, ਗਾਂਧੀ ਤੇ ਪਟੇਲ ਤੇ ਹੋਰ ਜਿਹੜੇ ਸੀਗੇ, ਇਹਨਾਂ ਨੇ ਸਿੱਖ ਨੇਤਾਵਾਂ ਨੂੰ ਆਪਣੇ ਸ਼ਬਦੀ ਝਾਂਸੇ 'ਚ ਫਸਾ ਲਿਆ। ਫਿਰ ਜਦੋਂ ਆਜ਼ਾਦੀ ਮਗਰੋਂ ਮਾਸਟਰ ਤਾਰਾ ਸਿੰਘ ਨੇ ਸਰਦਾਰ ਪਟੇਲ ਕੋਲੋਂ ਮੁੜ ਸਿੱਖਾਂ ਲਈ ਵੱਧ ਅਧਿਕਾਰਾਂ ਵਾਲੇ ਇਲਾਕੇ ਸੂਬੇ ਦੀ ਮੰਗ ਕੀਤੀ ਤਾਂ ਪਟੇਲ ਨੇ ਕਿਹਾ ਕਿ ਠੀਕ ਹੈ, ਤੁਹਾਡੀ 2% ਆਬਾਦੀ ਹੈ, ਉਹਦੇ ਹਿਸਾਬ ਨਾਲ ਲੈ ਲਵੋ ਤੇ ਉਸ ਇਲਾਕੇ ਤੋਂ ਬਾਹਰ ਰਹਿੰਦੇ, ਮਤਲਬ ਕਿ ਬਾਕੀ ਦੇ ਭਾਰਤ ਵਿੱਚ ਸਿੱਖਾਂ ਨੂੰ ਅਸੀਂ ਭਾਰਤ ਵਿੱਚ ਨਹੀਂ ਰਹਿਣ ਦੇਵਾਂਗੇ। ਦੇਖੋ, ਸੋਚੋ ਸਮਝੋ ਕਿ ਕਿੰਨੀ ਘਟੀਆ ਸੋਚ ਰਹੀ ਹੈ ਕਾਂਗਰਸ ਦੇ ਇਹਨਾਂ ਨੇਤਾਵਾਂ ਦੀ ਕਿ ਵਿਧਾਨ ਅਨੁਸਾਰ ਵੱਧਦੇ ਸਵੈ ਅਧਿਕਾਰਾਂ ਵਾਲਾ ਸੂਬਾ ਹੋਣ ਦੀ ਗੱਲ ਸੀ ਤੇ ਭਾਰਤ ਤੋਂ ਆਜ਼ਾਦ ਹੋਣ ਦੀ ਨਹੀਂ, ਫਿਰ ਸਿੱਖਾਂ ਨੂੰ ਬਾਕੀ ਭਾਰਤ ਵਿੱਚੋਂ ਕੱਢਣ ਦੀ ਗੱਲ ਕਿਉਂ? ਜਦੋਂ ਭਾਰਤ ਵਿੱਚ ਭਾਸ਼ਾ ਦੇ ਆਧਾਰ ਤੇ ਸੂਬੇ ਬਣਨ ਦੀ ਗੱਲ ਤੁਰ ਪਈ ਤੇ ਜਦੋਂ ਸਿੱਖਾਂ ਨੇ ਪੰਜਾਬੀ ਸੂਬੇ ਦੀ ਮੰਗ ਕੀਤੀ ਤਾਂ ਇਹਨਾਂ ਕਾਂਗਰਸ ਨੇ ਖੁੱਲ੍ਹ ਕੇ ਕਿਹਾ ਕਿ ਇਹ ਫਿਰਕੂ ਮੰਗ ਹੈ। ਜੇ ਬਾਕੀ ਭਾਰਤ ਵਿੱਚ ਭਾਸ਼ਾ ਆਧਾਰਿਤ ਸੂਬੇ ਬਣ ਸਕਦੇ ਸੀ ਤਾਂ ਉਹ ਫਿਰਕੂ ਨਹੀਂ, ਤਾਂ ਪੰਜਾਬੀ ਸੂਬਾ ਕਿਵੇਂ ਫਿਰਕੂ ਤੇ ਫਿਰਕੂ ਮੰਗ ਹੋਈ? ਕੋਈ ਉੱਤਰ ਨਹੀਂ ਸੀ ਇਸ ਗੱਲ ਦਾ। ਫਿਰ ਨਹਿਰੂ ਨੇ ਕਿਹਾ ਕਿ ਪੰਜਾਬੀ ਸੂਬਾ ਨਹੀਂ ਬਣੂਗਾ ਤੇ ਜੇ ਬਣੂਗਾ ਤਾਂ ਮੇਰੀ ਲਾਸ਼ ਉੱਤੇ ਬਣੂਗਾ। ਕੀ ਇਹ ਧਮਕੀ, ਬਲੈਕਮੇਲ ਤੇ ਫਿਰਕੂ ਨਹੀਂ ਸੀ? ਸਿੱਖਾਂ ਦੀ ਹਰ ਜਾਇਜ਼ ਮੰਗ ਨੂੰ ਫਿਰਕੂ ਅਤੇ ਦੇਸ਼ ਵਿਰੋਧੀ ਪ੍ਰਚਾਰਨਾ ਤਾਂ ਆਮ ਜਿਹੀ ਗੱਲ ਹੋ ਗਈ ਸੀ। ਸੋ ਇੱਦਾਂ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਦੋਸਤੋ ਕਾਂਗਰਸ ਦੇ ਲਾਹੌਰ 'ਚ 1929 ਦੇ ਮਤੇ 'ਚ ਸਪਸ਼ਟ ਯਕੀਨ ਦਿਵਾਇਆ ਕਿ ਸਿੱਖਾਂ ਦੀ ਸਹਿਮਤੀ ਤੋਂ ਬਿਨਾਂ ਵਿਧਾਨ ਦੇ ਕਿਸੇ ਵੀ ਤਰ੍ਹਾਂ ਦਾ ਪ੍ਰਬੰਧ ਬਣਤਰ ਨੂੰ ਅੰਤਮ ਸ਼ਕਲ ਨਹੀਂ ਦਿੱਤੀ ਜਾਊਗੀ। ਕਾਂਗਰਸ ਨੇ ਆਪਣੇ ਲਾਹੌਰ ਕਾਂਗਰਸ ਦੇ ਸੈਸ਼ਨ 'ਚ ਲਿਖਤੀ ਤੌਰ 'ਤੇ ਯਕੀਨ ਦਿਵਾਇਆ ਸੀ ਕਿ ਭਾਰਤ ਦੇ ਵਿਧਾਨ ਨੂੰ ਓਨੀ ਦੇਰ ਅੰਤਮ ਸ਼ਕਲ ਨਹੀਂ ਦਿੱਤੀ ਜਾਊਗੀ ਜਦੋਂ ਤੱਕ ਸਿੱਖਾਂ ਦੀ ਸਹਿਮਤੀ ਨਹੀਂ ਹੋਊਗੀ ਇਸ ਵਿੱਚ। ਤਾਂ 1932 'ਚ ਵੀ ਅੰਗਰੇਜ਼ਾਂ ਨੇ ਮਾਸਟਰ ਤਾਰਾ ਸਿੰਘ ਨੂੰ ਗੈਰ ਰਸਮੀ ਢੰਗ ਨਾਲ ਆਖਿਆ ਸੀ ਕਿ ਤੁਹਾਨੂੰ ਇਲਾਕਾ ਦੇਵਾਂਗੇ, ਪਰ ਤੁਸੀਂ ਕਾਂਗਰਸ ਦਾ ਸਾਥ ਛੱਡ ਦਿਓ। ਫਿਰ ਜਦੋਂ ਗੁਰਦੁਆਰਾ ਸੀਸਗੰਜ ਦਿੱਲੀ ਵਿੱਚ ਮਧੂਸੂਦਨ ਸਿੰਘ ਨੇ ਕਾਂਗਰਸ ਦੇ ਵਾਅਦਿਆਂ ਬਾਰੇ ਆਪਣੀ ਚਿੰਤਾ ਦੱਸੀ ਤਾਂ ਗਾਂਧੀ ਨੇ ਕਿਹਾ ਕਿ ਮੈਂ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਸਮਝ ਕੇ ਆਖਦਾ ਕਿ ਕਾਂਗਰਸ ਤੁਹਾਡੇ ਨਾਲ ਹੈ, ਆਪਣੇ ਵਾਅਦੇ ਲਈ ਪੂਰਨ ਤੌਰ 'ਤੇ ਬੰਨ੍ਹੀ ਹੋਈ ਹੈ। ਜੇ ਕਾਂਗਰਸ ਆਪਣੇ ਵਾਅਦੇ ਬਾਰੇ ਧੋਖਾ ਦੇਵੇ ਤਾਂ ਕਾਂਗਰਸ ਅਤੇ ਦੇਸ਼ ਤਾਂ ਆਪਣੀ ਤਬਾਹੀ ਉੱਤੇ ਮੋਹਰ ਲਾਉਣਗੇ। ਉਸ ਤੋਂ ਹੀ ਵੱਧ ਸਿੱਖ ਬਹਾਦਰ ਲੋਕ ਨੇ, ਉਹਨਾਂ ਨੂੰ ਪਤਾ ਹੈ ਕਿ ਆਪਣੇ ਹੱਕਾਂ ਦੀ ਰਾਖੀ ਲਈ ਹਥਿਆਰਾਂ ਦੀ ਵਰਤੋਂ ਕਿਵੇਂ ਕਰਨੀ ਹੈ ਜੇ ਕਿਤੇ ਲੋੜ ਪੈ ਜਾਵੇ। ਤਾਂ ਜੁਲਾਈ 1946 ਮਾ ਕਲਕੱਤੇ 'ਚ All India Congress Working Committee ਨੇ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਪੰਜਾਬ ਦੇ ਬਹਾਦਰ ਸਿੱਖ ਖਾਸ ਸਤਿਕਾਰ ਦੇ ਹੱਕਦਾਰ ਹੈ। ਮੈਨੂੰ ਭਾਰਤ ਦੇ ਉੱਤਰ 'ਚ ਸਿੱਖਾਂ ਨੂੰ ਇਲਾਕਾ ਦੇਣ 'ਚ ਕੁਝ ਵੀ ਗਲਤ ਨਹੀਂ ਲੱਗਦਾ। ਇੱਦਾਂ ਕਿਹਾ ਉਹਨੇ, ਜਿੱਥੇ ਉਹ ਆਪਣੀ ਆਜ਼ਾਦੀ ਦੀ ਰੌਸ਼ਨੀ ਨੂੰ ਮਾਣ ਸਕਣ। ਜੂਨ 46 ਨੂੰ ਬ੍ਰਿਟਿਸ਼ ਸੈਕਟਰੀ ਆਫ ਸਟੇਟ ਨੇ ਮਾਸਟਰ ਤਾਰਾ ਸਿੰਘ ਦੇ ਪੱਤਰ ਦੇ ਜਵਾਬ 'ਚ ਕਿਹਾ ਕਿ ਵਿਧਾਨ ਘੜਨੀ ਅਸੈਂਬਲੀ ਜਾਂ ਭਵਿੱਖ ਵਿੱਚ ਕਿਸੇ ਵੀ ਭਾਰਤੀ ਸਰਕਾਰ ਲਈ ਇਹ ਸੋਚਣਾ ਹੀ ਅਸੰਭਵ ਹੋਊਗਾ ਕਿ ਪੰਜਾਬ ਦੇ ਸਿੱਖਾਂ ਨੂੰ ਅੱਖੋਂ ਪਰੋਖੇ ਕਰੇ। ਲਾਰਡ ਮਾਊਂਟਬੇਟਨ ਨੇ ਵੀ 14 ਜੂਨ 47 ਨੂੰ ਆਪਣੇ ਖਾਸ ਅਟੈਚੀ ਨੂੰ ਲਿਖਿਆ ਕਿ ਅਸੀਂ ਇੱਥੇ ਸਿੱਖਾਂ ਦੇ ਦੇਸ਼ ਦੇ ਕੇਂਦਰ ਵਿੱਚ ਹਾਂ ਤੇ ਇਸ ਸਮੇਂ ਮਾਹੌਲ ਬੜਾ ਤਣਾਅ ਭਰਿਆ ਤੇ ਪੇਸ਼ਨਗੋਈ ਵਾਲਾ ਹੈ। ਸਿੱਖ ਜ਼ਿਆਦਾ ਕਰਕੇ ਇਹ ਵੇਖਦੇ ਨੇ ਕਿ ਭਾਰਤ ਦੀ ਵੰਡ ਤਾਂ ਜ਼ਿਆਦਾ ਕਰਕੇ ਸਿੱਖਾਂ ਦੀ ਵੰਡ ਹੋਊਗੀ ਤੇ ਉਹ ਅਨੁਭਵ ਕਰਦੇ ਆ ਕਿ ਉਹਨਾਂ ਨੂੰ ਮੁਸਲਮਾਨਾਂ ਦੀਆਂ ਖਾਹਿਸ਼ਾਂ ਦੀ ਪੂਰਤੀ ਲਈ ਤੇ ਹਿੰਦੂਆਂ ਦੀਆਂ ਮੌਕਾ ਪ੍ਰਸਤੀ ਦੀ ਖਾਹਿਸ਼ਾਂ ਦੀ ਬਲੀ ਚੜਾਇਆ ਜਾਊਗਾ। ਜਦੋਂ 3 ਮਾਰਚ 1947 ਨੂੰ ਪੰਜਾਬ ਦੇ ਗਵਰਨਰ ਮੁਸਲਿਮ ਲੀਗ ਨੂੰ ਪੰਜਾਬ ਦੀ ਸਰਕਾਰ ਬਣਾਉਣ ਦਾ ਸੱਦਾ ਦਿੱਤਾ ਤਾਂ ਮਾਸਟਰ ਤਾਰਾ ਸਿੰਘ ਨੂੰ ਗਿਆਨ ਹੋਇਆ ਕਿ ਕਾਂਗਰਸ ਨੇ ਤਾਂ ਬੰਗਾਲ ਤੇ ਪੰਜਾਬ ਨੂੰ ਮੁਸਲਿਮ ਲੀਗ ਨੂੰ ਦੇ ਦੇਣ ਲਈ ਰਜ਼ਾਮੰਦੀ ਦੇ ਦੇਣੀ ਹੈ, ਤਾਂ ਫਿਰ ਸਿੱਖਾਂ ਦਾ ਕੀ ਬਣੂਗਾ? ਤਾਂ ਉਹਨੇ ਵਾਵੇਲਾ ਖੜ੍ਹਾ ਕੀਤਾ ਕਿ ਕਿਹਾ ਕਿ ਜੇ ਸਥਿਤੀ ਹੋਈ ਤਾਂ ਉਹ ਸਿੱਖਾਂ ਲਈ ਪੰਜਾਬ ਮੰਗੂਗਾ। ਸੋ 1947 'ਚ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਾਨੂੰਨੀ ਤੌਰ 'ਤੇ ਗਰਦਾਨਣਾ ਹੀ ਸਪਸ਼ਟ ਕਰਦਾ ਸੀ ਕਿ ਸਿੱਖਾਂ ਨੂੰ ਆਜ਼ਾਦ ਭਾਰਤ ਵਿੱਚ ਕਿਹੋ ਜਿਹੀਆਂ ਚੁਣੌਤੀਆਂ ਤੇ ਆਪਣੀ ਹੋਂਦ ਦੀ ਕਾਇਮੀ ਲਈ ਕਿਹੋ ਜਿਹੇ ਜ਼ਿੰਦਗੀ ਮੌਤ ਦੇ ਸੰਘਰਸ਼ ਕਰਨੇ ਪੈਣਗੇ। ਸਗੋਂ ਪਿੱਛੋਂ 1952 'ਚ ਤਾਂ ਪੰਜਾਬ ਅਸੈਂਬਲੀ ਨੇ ਇਹ ਮਤਾ ਪਾਸ ਕਰਤਾ ਸੀ ਕਿ ਸਿੱਖ ਤਾਂ ਸੁਭਾਅ ਦੇ ਤੌਰ 'ਤੇ ਆਦਤਨ ਮੁਜਰਮ ਯਾਨੀ ਕਿ ਹੈਬਿਚੁਅਲ ਕ੍ਰਿਮੀਨਲ ਨੇ। ਉਸ ਸਮੇਂ ਕਾਮਰੇਡ ਚੰਨਣ ਸਿੰਘ ਧੂਤ ਨੇ ਬੜਾ ਜ਼ੋਰ ਦੇ ਕੇ ਕਿਹਾ ਕਿ ਹੁਣ ਤਾਂ ਤੁਸੀਂ ਪਹਿਲੇ ਕਾਨੂੰਨ ਦੀਆਂ ਵੀ ਧੱਜੀਆਂ ਉਡਾਤੀਆਂ, ਮਤਲਬ ਕਿ ਸਿੱਖ ਜਮਾਂਦਰੂ ਹੀ ਮੁਜਰਮ ਨੇ ਤੇ ਤੁਸੀਂ ਪਹਿਲੇ ਕਾਨੂੰਨ ਦੀ ਸ਼ਬਦਾਵਲੀ ਨੂੰ ਮਰੋੜ ਕੇ ਪੇਸ਼ ਕਰਦੇ ਹੋ ਤੇ ਕੰਨ ਨੂੰ ਪੁੱਠੇ ਪਾਸੇ ਦੀ ਹੱਥ ਲਾ ਰਹੇ ਹੋ। ਅਕਾਲੀ MLA Gopal Singh ਤੇ ਹੋਰ ਖੱਬੇ ਪੱਖੀ MLA ਨੇ ਵਿਰੋਧ ਕੀਤਾ, ਪਰ ਕਾਂਗਰਸ ਨੇ ਆਪਣੀ ਬਹੁਮਤ ਨਾਲ ਮਤਾ ਪਾਸ ਕੀਤਾ, ਜਿਹਦੇ 'ਚ ਪ੍ਰਤਾਪ ਸਿੰਘ ਕੈਰੋਂ ਵੀ ਸ਼ਾਮਲ ਸੀਗਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਕਿ ਕਿਵੇਂ ਇਹਨਾਂ ਨੇ ਆਪਾਂ ਨੂੰ ਜਰਾਇਮ ਪੇਸ਼ਾ ਗਰਦਾਨਿਆ ਕਾਂਗਰਸ ਸਰਕਾਰ ਨੇ। ਇਹ ਸਾਰੇ ਕਾਨੂੰਨ ਇਹਨਾਂ ਦੇ ਬਣਾਏ ਹੋਏ ਸੀ। ਸੋ ਖੈਰ ਅੱਗੇ ਅੱਗੇ ਸਰਕਾਰਾਂ ਹੁਣ ਜਿਹੜੀ ਆ ਰਹੀ ਹੈ BJP, ਇਹ ਸਿੱਖਾਂ ਦੇ ਹੱਕ 'ਚ ਕਾਫੀ ਕੁਝ ਕਰ ਰਹੀ ਹੈ, ਸਿੱਖ ਇਤਿਹਾਸ ਵੀ ਪੜ੍ਹਾ ਰਹੀ ਹੈ, ਹਾਂਜੀ, ਤੇ ਸਿੱਖਾਂ ਦੀਆਂ ਜਿਹੜੀਆਂ ਆਪਣੇ ਸਮਾਗਮ ਹੈ ਇਹ ਵੀ ਕਰਵਾ ਰਹੀ ਹੈ A to Z। ਸੋ ਖੈਰ ਇਹ ਆਪਣੇ ਨਾਲ ਜੋੜਨਾ ਚਾਹੁੰਦੇ ਆ, ਅੱਗੇ ਸਿੱਖ ਲੀਡਰ ਜਾਣਨ ਕਿ ਕੀ ਕਰਨਾ ਕੀ ਨਹੀਂ। ਸੋ ਖੈਰ ਇਹ ਕਾਂਗਰਸ ਦੀਆਂ ਨੀਤੀਆਂ ਸੀਗੀਆਂ ਦੋਸਤੋ, ਜੋ ਹੁਣ ਤੱਕ ਸਾਡੇ ਨਾਲ ਇਹ ਸਾਰਾ ਕੁਝ ਹੁੰਦਾ ਆਇਆ। ਕਾਲਾ ਦੌਰ ਸਾਰਾ ਹੀ ਕਾਂਗਰਸ ਦੀ ਦੇਣ ਸੀ A to Z। ਤਾਂ ਕਿਉਂਕਿ ਸਾਰੀ ਜ਼ਿੰਦਗੀ ਇਹਨਾਂ ਨੇ ਰਾਜ ਕੀਤਾ, ਇਸ ਟੱਬਰ ਨੇ, ਨਹਿਰੂ ਦੇ ਨੇ ਰਾਜ ਕੀਤਾ, ਔਰ ਇਹ ਸ਼ੁਰੂ ਤੋਂ ਹੀ ਆਪਣੇ ਖਿਲਾਫ ਰਹੇ ਹੈ। ਸੋ ਖੈਰ ਇਹ ਸੀਗੀ ਅੱਜ ਦੀ ਵੀਡੀਓ। ਸੋ ਮਿਲਦੇ ਹਾਂ ਅਗਲੀ ਵੀਡੀਓ 'ਚ ਕੋਈ ਨਵੀਂ ਜਾਣਕਾਰੀ ਲੈ ਕੇ। ਦਿਓ ਆਗਿਆ, ਸਤਿ ਸ਼੍ਰੀ ਅਕਾਲ।